ਜੀ ਮਕਬੂਲਪੁਰਾ ਦੇ ਏਰੀਆ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਤੇ ਜਿਸ ਵਿੱਚ ਦੋ ਬੰਦਿਆਂ ਨੂੰ ਨਸ਼ਾ ਕਰਦੇ ਹੋਏ ਦਿਖਾਇਆ ਗਿਆ ਸੀਗਾ ਇਸ ਟੀ ਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ ਹੈਗਾ ਤੇ ਜਦੋਂ ਆਪਾਂ ਮੌਕੇ ਤੇ ਪੁੱਛੇਗੇ ਤੇ ਆਪਾਂ ਦੋ ਜਿਹੜੇ ਪਰਸਨ ਸੀਗੇ ਉਹਨਾਂ ਨੂੰ ਐਪਰੀਹੈਂਡ ਕੀਤਾ ਜਿਨ੍ਹਾਂ ਦਾ ਨਾਮ ਪਤਾ ਆਪਾਂ ਬੁੱਕ ਤੇ ਰੱਖਿਆ ਹੋਇਆ ਹੈ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਉੱਥੇ ਕੀ ਕਰਦੇ ਤੇ ਸੀ ਕਿ ਇਹਨਾਂ ਨੇ ਕਿਹਾ ਕਿ ਆਪਾਂ ਉਹ ਸ਼ਰਾਬ ਦਾ ਸੇਵਨ ਜ਼ਰੂਰ ਕੀਤਾ ਹੈ ਤੇ ਆਪਾਂ ਕੋਈ ਕਿਤਾਇਆ ਕੋਈ ਇੰਡੈਕਸ਼ਨ ਇਹਨਾਂ ਦਾ ਚੀਜ਼ ਹੋ ਤੇ ਕੋਈ ਗਵਾਹ ਨਹੀਂ ਹੋਏ ਤੇ ਇਹ ਕਬਾੜੀਆਂ ਦਾ ਕੰਮ ਕਰਦੇ ਹੈਗੇ ਆ ਤੇ ਨਸ਼ੇ ਦਾ ਜਿਹੜਾ ਇਹਨਾਂ ਦਾ ਸੇਵਨ ਸੀਗਾ ਉਹਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਨਾਂ ਦਾ ਜਿਹੜਾ ਡਾਕਟਰੀ ਬਲਾਈਜ਼ਾ ਕਰਾਇਆ ਗਿਆ ਹੈਗਾ ਆ ਸਿਵਲ ਹਸਪਤਾਲ ਵੱਲੋਂ ਤੇ ਜਿਹਦੇ ਵਿੱਚ ਇਹਨਾਂ ਦੇ ਜਿਹੜਾ ਬਲੱਡ ਵਿੱਚ ਐਲਕੋਹਲ ਕੰਟੈਂਟ ਮਿਲਿਆ ਹੈ ਤੇ ਹੋਰ ਇਹਨਾਂ ਵਿੱਚੋਂ ਕੋਈ ਨਸ਼ੇ ਦਾ ਕੰਟੈਂਟ ਨਹੀਂ ਮਿਲਿਆ ਹੈ ਤੇ ਮੈਂ ਆਪ ਜੀ ਨੂੰ ਅਪੀਲ ਕਰਨਾ ਚਾਹੁੰਦਾ ਆ ਕਿ ਜਿਹੜੀ ਗਲਤ ਅਫਵਾਹ ਫੜਾਈ ਜਾ ਰਹੀਆਂ ਹੈਗੀਆਂ ਜਿਹੜਾ ਸਾਰਾ ਸਰਕਾਰ ਦਾ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆ ਵਿਰੁੱਧ ਉਸ ਨੂੰ ਖਰਾਬ ਕਰਨ ਵਾਸਤੇ ਜਿਹੜੇ ਮਾਰਿਆਨ ਸਾਹਿਬ ਵੱਲੋਂ ਇਹ ਮੁਹਿੰਮ ਤੇ ਆਪਣਾ ਜਿਹੜਾ ਹੱਦਕਾ ਕਰਦੇ ਪਏ ਆ ਮੈਂ ਰਿਕੁਐਸਟ ਕਰਦਾ ਆ ਕਿ ਜੇ ਤੁਹਾਨੂੰ ਇਦਾਂ ਦੀ ਕੋਈ ਚੀਜ਼ ਲੱਗਦੀ ਹੈ ਤੇ ਕਿਰਪਾ ਕਰਕੇ ਪੁਲਿਸ ਦੇ ਕੋਲ ਲਾਗੋ ਆਪਾਂ ਜਿਹੜੀ ਵਿਕਟਿਮ ਨੂੰ ਜਿਹੜੀ ਸਹਾਇਤਾ ਚਾਹੀਦੀ ਹੋਗੀ ਉਹ ਆਪਾਂ ਪ੍ਰੋਵਾਈਡ ਕਰਾਂਗੇ ਥੈਂਕ ਯੂ